ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਹੈ ਵਾਹਿਗੁਰੂ ਜੀ ਦੀ ਕਿਰਪਾ ਨਾਲ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਆ ਜੀ। ਸ਼ਾਮ ਦਾ ਟਾਈਮ ਹੈ ਜੀ ਤੇ ਹੁਣ ਆਪਾਂ ਬਣਾਵਾਂਗੇ ਤੋਰੀਆਂ ਦੀ ਸਬਜ਼ੀ। ਉਹੀ ਕੰਮ ਨੇ ਜੀ ਸ਼ਾਮ ਨੂੰ ਰੋਜ਼, ਦਾਲ ਸਬਜ਼ੀ ਬਣਾਉਣੀ, ਰੋਟੀ ਪਾਣੀ, ਦੁੱਧ, ਧਾਰਾਂ ਚੋ ਕੇ ਲਿਆਉਣੀਆਂ। ਤੇ ਇੱਧਰ ਬਣਾ ਰਹੇ ਹਾਂ ਜੀ ਇਹ ਪੌਪਕੌਰਨ ਪਈ ਸੀ। ਉਹੀ ਸਿੰਪਲ ਜਿਹਾ ਤਰੀਕਾ ਜੀ ਆਪਣਾ, ਦੇਸੀ ਜਿਹੇ ਤਰੀਕੇ ਨਾਲ ਬਣਾਵਾਂਗੇ ਆਪਾਂ। ਇਹ ਤੋਰੀਆਂ ਕੱਟ ਕੇ ਆਪਾਂ ਤਿਆਰ ਕਰ ਲਈਆਂ, ਦੋ ਆਲੂ ਕੱਟ ਲਾਂਗੇ। ਟਮਾਟਰ ਆਪਾਂ ਨਹੀਂ ਪਾਉਂਦੇ ਜੀ, ਅੱਜ ਦੁੱਧ ਵਾਲੀਆਂ ਤੋਰੀਆਂ ਬਣਾਵਾਂਗੇ। ਲੱਗ ਗਈਆਂ ਜੀ ਖਿੱਲਾਂ ਬਣਨ ਆਪਣੀਆਂ। ਥੋੜਾ ਜਿਹਾ ਹਿਲਾ ਦਿੰਦੇ ਆ ਜੀ, ਜੇ ਕੋਈ ਦਾਣਾ ਰਹਿ ਗਿਆ ਹੋਊਗਾ। ਬਣ ਗਏ ਜੀ ਪੌਪਕੌਰਨ ਤਾਂ ਆਪਣੇ। ਤੇ ਦੋ ਪਾ ਦਾਂਗੇ ਜੀ ਆਲੂ ਛਿੱਲ ਕੇ ਧੋ ਕੇ।
ਦੁੱਧ ਵਾਲੀਆਂ ਅਸੀਂ ਬਹੁਤ ਘੱਟ ਬਣਾਉਂਦੇ ਹਾਂ, ਇੱਕ ਅੱਧੀ ਵਾਰ ਬਣਾਉਂਦੇ ਹਾਂ ਗਰਮੀ 'ਚ, ਬਿਨਾਂ ਦੁੱਧ ਤੋਂ ਹੀ ਬਣਾਉਂਦੇ ਹੁੰਦੇ ਹਾਂ। ਚਾਹ ਪੱਤੀ ਪਾਉਣ ਵਾਲੀ ਆ ਆਪਣੀ ਡੱਬੇ 'ਚ, ਉਹਨੇ ਟਾਈਮ 'ਚ ਆਪਾਂ ਚਾਹ ਪੱਤੀ ਪਾ ਲੈਂਦੇ ਹਾਂ ਨਾਲ। ਤੜਕੇ ਦੇ ਵਿੱਚ ਪਾ ਕੇ ਤੋਰੀਆਂ ਨੂੰ ਦੋ ਤਿੰਨ ਮਿੰਟ ਸੇਕ ਲਵਾ ਲੈਂਦੇ ਹਾਂ ਪਹਿਲਾਂ। ਨਾਲ ਹੀ ਆਪਾਂ ਪਾ ਦਾਂਗੇ ਜੀ ਦੁੱਧ, ਅੱਧਾ ਲੀਟਰ ਦੁੱਧ ਪਾਤਾ। ਹੁਣ ਇਹਦਾ ਧਿਆਨ ਰੱਖਾਂਗੇ ਆਪਾਂ, ਜਦੋਂ ਉਬਾਲੀ ਆ ਗਈ ਫਿਰ ਘੱਟ ਤੇ ਗੈਸ ਕਰਕੇ ਢੱਕ ਦਾਂਗੇ ਆਪਾਂ। ਇੱਧਰ ਆਪਾਂ ਇਹ ਬੇਲ ਅੱਜ ਲਾਤੀ ਜੀ, ਇਹ ਨਿੰਬੂ ਸਾਰਾ ਦੱਬ ਲਿਆ। ਐਤਕੀ ਇਹਨੂੰ ਨਿੰਬੂ ਨਹੀਂ ਲੱਗਣ ਦਿੱਤੇ, ਡਾਹਣੀਆਂ ਵੀ ਮੁੱਚੀਆਂ ਪਈਆਂ ਨੇ ਵਿਚਾਰੇ ਦੀਆਂ। ਅੱਜ ਮੇਰਾ ਦਿਲ ਕਰਿਆ ਵੀ ਇਹਨੂੰ ਮੈਂ ਲਾਹ ਦਾਂ ਉੱਤੋਂ, ਸਾਰੀ ਖਿੱਚ ਕੇ ਲਾਤੀ ਜੀ ਨਿੰਬੂ ਦੇ ਉੱਤੋਂ।
ਨਿੰਬੂ ਨੂੰ ਵੀ ਸਾਹ ਆ ਗਿਆ ਵਿਚਾਰੇ ਨੂੰ, ਸਾਰੀ ਗਰਮੀ ਦਾ ਦੱਬਿਆ ਪਿਆ ਸੀ। ਸਬਜ਼ੀ ਆਪਣੀ ਰਿੱਝਣ ਲੱਗ ਗਈ ਜੀ। ਗੈਸ ਆਪਾਂ ਘੱਟ ਤੇ ਕਰ ਦਿੱਤਾ, ਹੌਲੀ ਹੌਲੀ ਰਿੱਝੀ ਜਾਊਗੀ। ਓਨੇ ਟਾਈਮ 'ਚ ਆਪਾਂ ਧਾਰਾਂ ਚੋ ਲਿਆਵਾਂਗੇ। ਧਾਰਾਂ ਚੋਣ ਤੋਂ ਪਹਿਲਾਂ ਤੜਕਾ ਲਾ ਦਿੰਦੇ ਹੁੰਦੇ ਹਾਂ ਜੀ ਦਾਲ ਸਬਜ਼ੀ ਨੂੰ। ਸਿਮ ਤੇ ਕਰਕੇ ਧਰ ਜਾਂਦੇ ਹਾਂ, ਹੌਲੀ ਹੌਲੀ ਬਣ ਜਾਂਦੀ ਹੈ। ਧਾਰਾਂ ਆਪਾਂ ਚੋ ਲਿਆਏ ਜੀ, ਦੁੱਧ ਸਾਂਭ ਲਾਂਗੇ ਹੁਣ। ਤੇ ਇੱਧਰ ਦੇਖਦੇ ਹਾਂ ਆਪਾਂ ਆਪਣੀ ਸਬਜ਼ੀ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਆ ਆਪਾਂ ਨੂੰ। ਸਪੋਰਟ ਚੈਨਲ ਨੂੰ ਵੱਧ ਤੋਂ ਵੱਧ ਕਰਿਓ। ਇਹ ਦੇਖੋ ਜੀ, ਸਬਜ਼ੀ ਆਪਣੀ ਬਣ ਕੇ ਤਿਆਰ ਹੈ। ਘੱਟ ਸੇਕ ਦੇ ਉੱਤੇ ਜਦੋਂ ਬਣਦੀ ਹੈ ਸਬਜ਼ੀ, ਨਾਲੇ ਵੱਧ ਸਵਾਦ ਬਣਦੀ ਹੈ।